ਜਦੋਂ ਗੱਲਬਾਤ ਰੱਖੀ ਹੋਵੇ ਨਾ, ਫਿਰ ਸੰਸਦ 'ਚ ਇਹ ਨਹੀਂ ਕਹਿਣਾ ਚਾਹੀਦਾ ਵੀ ਕਰਜ਼ੇ ਮਾਫੀ ਤੇ ਨਹੀਂ ਅਸੀਂ ਸੋਚਿਆ, ਫਿਰ ਇਹ ਨਹੀਂ ਕਹਿਣਾ ਚਾਹੀਦਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਨਹੀਂ ਸੋਚਿਆ। ਇਹ ਗੱਲਾਂ ਇਸ ਢੰਗ ਨਾਲ ਨਹੀਂ ਕਰਨੀਆਂ ਚਾਹੀਦੀਆਂ। ਉਵੇਂ ਰਾਹ ਖੋਲ੍ਹੇ, ਰਾਹ ਖੁੱਲ੍ਹਣ ਵਾਲੀਆਂ ਅਫਵਾਹਾਂ ਕੇਂਦਰ ਝੂਠ ਫੈਲਾਉਂਦਾ ਵਾ, ਕੋਈ ਰਾਹ ਨਹੀਂ ਖੁੱਲ੍ਹਿਆ। ਅਸੀਂ ਕਹਿੰਦੇ ਹੁਣੇ ਖੁੱਲ੍ਹ ਜੇ। ਆਹ ਜਿਹੜੀਆਂ ਲੋਕਲ ਰਾਹ ਟੁੱਟੇ ਨੇ, ਅਸੀਂ ਇੱਥੋਂ ਦੇ ਐਮ ਐਲ ਏ ਨੂੰ ਭਗਵੰਤ ਮਾਨ ਸਰਕਾਰ ਦੀ ਦਾਅਵਾ ਕਰਦੇ ਅਸੀਂ ਤੁਹਾਡੇ ਸਪੋਰਟਰ ਆ, ਤੇ ਰਾਹ ਬਣਾ ਕੇ ਦਿਓ। ਕੇਜਰੀਵਾਲ ਦੀ ਨਲਾਇਕੀ ਹੋਣੀ ਆ। ਅਸੀਂ ਕਦੀ ਇਹ ਨਹੀਂ ਕਿਹਾ ਲੋਕਾਂ ਨੂੰ ਵੀ ਭਾਜਪਾ ਨੂੰ ਹਰਾਓ। ਸਰਕਾਰ ਕਿਹਦੀ ਬਣਦੀ ਨਹੀਂ ਬਣਦੀ ਸਾਡਾ ਸਵਾਲ ਹੀ ਨਹੀਂ ਹੈਗਾ। ਸਾਡਾ ਤਾਂ ਹੈਗਾ ਸਾਡੇ ਮਸਲੇ ਤੇ ਮੰਗਾਂ ਮੰਨੀਆਂ ਜਾਣ। ਸਾਡੇ ਵੱਲੋਂ ਭਾਜਪਾ ਬਣ ਜੇ, ਜਿਹੜੀ ਮਰਜ਼ੀ ਸਰਕਾਰ ਬਣ।
ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਅ, ਜੋ ਅੱਜ ਵੱਡੇ ਐਲਾਨ ਕੀਤੇ ਗਏ ਨੇ ਤੇ ਨਵੀਆਂ ਮੀਟਿੰਗਾਂ ਤੇ ਨਾਲ ਹੀ ਇਹ ਜੋ ਅ, ਕਿਹਾ ਜਾ ਰਿਹਾ ਹੈ ਕਿ ਹੁਣ ਵੱਡੇ ਇਕੱਠ ਖਨੌਰੀ, ਰਤਨਪੁਰਾ ਤੇ ਅ, ਸ਼ੰਭੂ ਬਾਰਡਰ ਦੇ ਉੱਪਰ ਹੋਣਗੇ। ਮੇਰੇ ਨਾਲ ਕਿਸਾਨ ਆਗੂ sarwansinghpandher ਮੌਜੂਦ ਨੇ। ਪੰਧੇਰ ਸਾਹਿਬ, ਜਿਸ ਤਰ੍ਹਾਂ ਐਲਾਨ ਕੀਤਾ ਗਿਆ ਹੈ ਅ, ਤੇ ਨਵੀਆਂ ਜਿਹੜੀਆਂ ਨੇ ਹੁਣ ਅ, ਮੀਟਿੰਗਾਂ ਕੀਤੀਆਂ ਜਾਣਗੀਆਂ, ਕੀ ਕੋਈ ਸਾਹਮਣੇ?
ਹਾਂ ਦੇਖੋ, ਜਿਵੇਂ ਗਿਆਰਾਂ ਖਨ ਆਪਣਾ ਰਤਨਪੁਰਾ, ਬਾਰਾਂ ਖਨੌਰੀ, ਤੇਰਾਂ ਸ਼ੰਭੂ ਬਾਰਡਰ ਤੇ ਇੱਕ ਸਾਲ ਪੂਰਾ ਹੋ ਰਿਹਾ, ਤਾਂ ਅਸੀਂ ਸਾਰੇ ਪੂਰੇ ਦੇਸ਼ ਦੇ ਉੱਤਰ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ, ਖਾਸ ਕਰਕੇ ਪੁਆਧ ਵਾਲੇ, ਹਰਿਆਣੇ ਵਾਲੇ, ਅੰਬਾਲੇ ਵਾਲੇ, ਇਹਨਾਂ ਨੂੰ ਅਪੀਲ ਕਰ ਰਹੇ ਵੱਧ ਤੋਂ ਵੱਧ ਤੇਰਾਂ ਨੂੰ ਇੱਥੇ ਪਹੁੰਚੋ। ਤੁਹਾਨੂੰ ਪਤਾ ਜੇ ਦੋ ਦੋ ਟਰਾਲੀਆਂ ਵੀ ਆਈਆਂ ਤਾਂ ਕਿੱਡੀ ਵੱਡੀ ਗਿਣਤੀ ਵਿੱਚ ਲੋਕ ਇੱਥੇ ਆ ਜਾਣੇ ਆ। ਤਾਂ ਵੱਡੇ ਪੱਧਰ 'ਤੇ ਜਿਹੜਾ ਇੱਕ ਸਾਲ ਪੂਰਾ ਹੋ ਰਿਹਾ, ਉੱਧਰ ਇਕੱਠ ਕਰਕੇ ਸਰਕਾਰ 'ਤੇ ਦਬਾਅ ਪਾਵਾਂਗੇ ਜਾਂ ਚੌਦਾਂ ਵਾਲੀ ਮੀਟਿੰਗ 'ਚ ਹੱਲ ਹੋ ਸਕੇ। ਔਰ ਜੇ ਚੌਦਾਂ ਵਾਲੀ ਮੀਟਿੰਗ 'ਚ ਕੋਈ ਹੱਲ ਨਹੀਂ ਨਿਕਲਦਾ ਜਾਂ ਗੱਲਬਾਤ ਅੱਗੇ ਨਹੀਂ ਤੁਰਦੀ ਹੈਗੀ, ਫਿਰ ਪੱਚੀ ਨੂੰ ਜਥਾ ਭੇਜਣ ਬਾਰੇ ਵੀ ਆਪਾਂ ਫੈਸਲਾ ਕੀਤਾ ਹੈਗਾ। ਆਪਾਂ ਬਾਰਾਂ ਦੀ ਐਸ ਕੇ ਐਮ ਮੀਟਿੰਗ ਦੇ ਵਿੱਚ ਵੀ ਸ਼ਾਮਲ ਹੋ ਰਹੇ ਹਾਂ ਔਰ ਲੋਕਾਂ ਦਾ ਸਹਿਯੋਗ ਵੱਡੇ ਪੱਧਰ 'ਤੇ ਸਾਨੂੰ ਮਿਲ ਰਿਹਾ ਹੈਗਾ।
ਜਿਸ ਤਰ੍ਹਾਂ ਚੌਦਾਂ ਤਰੀਕ ਦੀ ਮੀਟਿੰਗ ਰੱਖੀ ਗਈ ਹੈ, ਕਿਸ ਤਰ੍ਹਾਂ ਲੱਗਦਾ ਹੈ ਕਿ ਕੇਂਦਰ ਸਰਕਾਰ ਸੰਸਦ ਦੇ ਵਿੱਚ ਬਿਆਨ ਕੁਝ ਹੋਰ ਦੇ ਰਹੀ ਹੈ ਤੇ ਚੌਦਾਂ ਨੂੰ ਕੀ ਪੋਜ਼ੀਟਿਵ ਨਿਕਲਦਾ ਹੈ?
ਹਾਂ ਦੇਖੋ, ਜਦੋਂ ਗੱਲਬਾਤ ਰੱਖੀ ਹੋਵੇ ਨਾ, ਫਿਰ ਸੰਸਦ 'ਚ ਇਹ ਨਹੀਂ ਕਹਿਣਾ ਚਾਹੀਦਾ ਵੀ ਕਰਜ਼ੇ ਮਾਫੀ ਤੇ ਨਹੀਂ ਅਸੀਂ ਸੋਚਿਆ, ਫਿਰ ਇਹ ਨਹੀਂ ਕਹਿਣਾ ਚਾਹੀਦਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਨਹੀਂ ਸੋਚਿਆ। ਇਹ ਗੱਲਾਂ ਇਸ ਢੰਗ ਨਾਲ ਨਹੀਂ ਕਰਨੀਆਂ ਚਾਹੀਦੀਆਂ।
ਤੇ ਜਿਸ ਤਰ੍ਹਾਂ ਹੁਣ ਗਰਮੀ ਦਾ ਮੌਸਮ ਆਉਣ ਵਾਲਾ ਹੈ ਤੇ ਕਾਫੀ ਗਰਮੀ ਹੋਣੀ ਹੈ, ਪਹਿਲਾਂ ਵੀ ਗਰਮੀ, ਸਰਦੀ, ਬਰਸਾਤ ਇੱਥੇ ਕੀਤੀ ਹੈ ਤੇ ਹੁਣ ਗਰਮੀ ਦੇ ਲਈ ਕੀ?
ਹਾਂ, ਉਹ ਪ੍ਰਬੰਧ ਅਸੀਂ ਕਰ ਰਹੇ ਹਾਂ, ਆਪਣੀਆਂ ਟਰਾਲੀਆਂ ਨੂੰ ਮੋਡੀਫਾਈ ਕਰਾ ਕੇ ਪੱਖੇ ਜਾਂ ਜੋ ਵੀ ਕਿਸਾਨ ਜਾਂ ਏਸੀ ਜੋ ਵੀ ਲਾਉਣਾ ਚਾਹੁੰਦਾ ਉਹ ਉਹਦੀ ਉਹਦੀ ਤਿਆਰੀ ਹੋ ਰਹੀ ਸਾਡੀ।
ਜਿਸ ਤਰ੍ਹਾਂ ਮੋਡੀਫਾਈ ਦੀ ਗੱਲ ਕੀਤੀ ਹੈ, ਫਿਰ ਸਵਾਲ ਉੱਠਣਗੇ ਕਿ ਕਿਸਾਨ ਮੋਡੀਫਾਈ ਲਈ।
ਨਹੀਂ ਦੇਖੋ, ਜਿੱਥੇ ਰਹਿਣਾ ਵਾ, ਮੋਡੀਫਾਈ ਦਾ ਮਤਲਬ ਤਰਪਾਲ ਚੁਣਦੀ ਆ, ਤਰਪਾਲ ਬਦਲੀ ਜਾਊਗੀ। ਜੇ ਏਸੀ ਲਾਉਣ ਵਾਸਤੇ ਸਟੈਂਡ ਚਾਹੀਦਾ, ਸਟੈਂਡ ਲਾਇਆ ਜੂ, ਕੇਬਲ ਸਾਡੀ ਕੇਬਲ। ਹੁਣ ਮੋਡੀਫਾਈ ਦਾ ਮਤਲਬ ਇੱਥੇ ਕੋਈ ਐ ਤਾਂ ਨਹੀਂ ਕੁਝ ਹੋ ਜਾਣਾ, ਆਪਣੀ ਤਿਆਰੀ ਕਰਾਂਗੇ।
ਇੱਕ ਲਾਸਟ ਸਵਾਲ, ਜਿਸ ਤਰ੍ਹਾਂ ਇਹ ਜਿਹੜਾ ਇਲਾਕਾ ਹੈ ਜੀ, ਇਹਦੇ ਵਿੱਚ ਸੜਕਾਂ ਕਾਫੀ ਟੁੱਟੀਆਂ ਹੋਈਆਂ ਨੇ, ਜਿਸ ਤਰ੍ਹਾਂ ਕੇਂਦਰ ਨੇ ਤਾਂ ਦੀਵਾਰ ਕੱਢ ਦਿੱਤੀ ਹੈ, ਪਰ ਕਿਤੇ ਨਾ ਕਿਤੇ ਕੀ ਲੱਗਦਾ ਕਿ ਜਿਹੜੀ ਲੋਕਲ ਸੜਕਾਂ ਨੇ ਜਾਂ ਫਿਰ ਆਸ-ਪਾਸ ਦੇ ਪਿੰਡ ਨੇ, ਉਹਨਾਂ ਸੜਕਾਂ ਦੀ ਜ਼ਿੰਮੇਵਾਰੀ ਤਾਂ ਪੰਜਾਬ ਸਰਕਾਰ ਦੀ ਬਣਦੀ ਹੈ। ਮੰਤਰੀ ਜਿਹੜੇ ਨੇ ਇੱਥੋਂ ਦੇ ਪਟਿਆਲਾ ਦੇ ਆਉਂਦੇ ਨੇ, ਉਹ ਐਲਾਨ ਕਰਦੇ ਨੇ ਜੀ ਅਸੀਂ ਇੰਨੇ ਕਰੋੜ ਜਾਰੀ ਕਰਤੇ, ਸੜਕਾਂ ਦੇ ਅੱਜ ਤੱਕ ਜ਼ੀਰੋ ਰੁਪਈਏ।
ਹਾਂ ਦੇਖੋ, ਸੜਕਾਂ ਬਹੁਤ ਟੁੱਟੀਆਂ ਨੇ ਆਂਢੀ ਗੁਆਂਢੀਆਂ ਦੀਆਂ। ਅਸੀਂ ਕਹਿੰਦੇ ਕੇਂਦਰ ਹੋਵੇਂ ਰਾਹ ਖੋਲ੍ਹੇ। ਰਾਹ ਖੁੱਲ੍ਹਣ ਵਾਲੀਆਂ ਅਫਵਾਹਾਂ ਕੇਂਦਰ ਝੂਠ ਫੈਲਾਉਂਦਾ ਵਾ, ਕੋਈ ਰਾਹ ਨਹੀਂ ਖੁੱਲ੍ਹਿਆ। ਅਸੀਂ ਕਹਿੰਦੇ ਹੁਣੇ ਖੁੱਲ੍ਹ ਜੇ। ਆਹ ਜਿਹੜੀਆਂ ਲੋਕਲ ਰਾਹ ਟੁੱਟੇ ਨੇ, ਅਸੀਂ ਇੱਥੋਂ ਦੇ ਐਮ ਐਲ ਏ ਨੂੰ ਭਗਵੰਤ ਮਾਨ ਸਰਕਾਰ ਦੀ ਦਾਅਵਾ ਕਰਦੇ ਅਸੀਂ ਤੁਹਾਡੇ ਸਪੋਰਟਰ ਆ, ਤੇ ਰਾਹ ਬਣਾ ਕੇ ਦਿਓ।
ਜੇ ਰਾਹ ਬਣਾ ਦੋਗੇ ਪਤਾ ਲੱਗ ਜੂਗਾ। ਹਾਂ, ਸਾਡੇ ਸਥਾਨਕ ਲੋਕ, ਧਾਰਮਿਕ ਬਾਬੇ, ਨੌਜਵਾਨ ਆਪ ਵਿਚਾਰੇ ਰਾਹ ਬਣਾਉਂਦੇ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਰਾਹ ਬਣਾ ਕੇ ਟ੍ਰੈਫਿਕ ਨੂੰ, ਆਵਾਜਾਈ ਨੂੰ ਠੀਕ ਰੱਖਦੇ ਆ।
ਜਿਸ ਤਰ੍ਹਾਂ ਦਿੱਲੀ ਦੇ ਵਿੱਚ ਸਰਕਾਰ ਬਣੀ ਹੈ, ਤੁਸੀਂ ਵਿਰੋਧ ਕਰਦੇ ਸੀਗੇ, ਤਾਂ ਹਰਿਆਣੇ 'ਚ ਵੀ ਸਰਕਾਰ ਬਣ ਗਈ, ਹੁਣ ਦਿੱਲੀ 'ਚ ਵੀ ਸਰਕਾਰ ਬਣ ਗਈ ਹੈ BJP.
ਦੇਖੋ, ਇਹ ਇਹ ਆਪ ਦੀ ਕੇਜਰੀਵਾਲ ਦੀ ਨਲਾਇਕੀ ਹੋਣੀ ਆ। ਅਸੀਂ ਕਦੀ ਇਹ ਨਹੀਂ ਕਿਹਾ ਲੋਕਾਂ ਨੂੰ ਵੀ ਭਾਜਪਾ ਨੂੰ ਹਰਾਓ। ਸਰਕਾਰ ਕਿਹਦੀ ਬਣਦੀ ਨਹੀਂ ਬਣਦੀ ਸਾਡਾ ਸਵਾਲ ਹੀ ਨਹੀਂ ਹੈਗਾ। ਸਾਡਾ ਤਾਂ ਹੈਗਾ ਸਾਡੇ ਮਸਲੇ ਤੇ ਮੰਗਾਂ ਮੰਨੀਆਂ ਜਾਣ। ਸਾਡੇ ਵੱਲੋਂ ਭਾਜਪਾ ਬਣ ਜੇ, ਜਿਹੜੀ ਮਰਜ਼ੀ ਸਰਕਾਰ ਬਣ ਜੇ।
ਬਹੁਤ ਬਹੁਤ ਧੰਨਵਾਦ। ਇੱਕ ਵਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਦਈਏ ਕਿ ਜੋ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹੈ, ਜਿੱਥੇ ਕਿਸਾਨਾਂ ਦੇ ਲਈ ਇਹ ਜੋ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ, ਕਿਸਾਨ ਵੀ ਇੱਥੇ ਬੈਠੇ ਹੋਏ ਨੇ ਤੇ ਲੰਗਰ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਤੇ ਦੂਜੀ ਤਰਫ ਪ੍ਰਸ਼ਾਦੇ ਵੀ ਬਣਾਏ ਜਾ ਰਹੇ ਨੇ ਤੇ ਲੰਗਰ ਦਾ ਸਮਾਨ ਵੀ ਜਿਹੜਾ ਇੱਥੇ ਪਿਆ ਹੈ। ਤੇ ਗੱਲ ਵੀ ਜਿਹੜੀ ਹੈ ਕਿਸਾਨ ਆਗੂ sarwansinghpandher ਦੇ ਨਾਲ ਹੋਈ ਹੈ, ਉਹਨਾਂ ਦੇ ਵੱਲੋਂ ਵੀ ਜਿਹੜੀ ਹੈ ਸਾਫ਼ ਕਰ ਦਿੱਤਾ ਗਿਆ ਹੈ ਕਿ ਉਹ ਜੇਕਰ ਪੰਜਾਬ ਸਰਕਾਰ ਚਾਹੁੰਦੀ ਹੈ ਤਾਂ ਜੋ ਕੋਈ ਨਾ ਕੋਈ ਮਸਲੇ ਦਾ ਹੱਲ, ਜਿਸ ਤਰ੍ਹਾਂ ਸੜਕਾਂ ਟੁੱਟੀਆਂ ਹੋਈਆਂ ਨੇ ਉਹਨਾਂ ਨੂੰ ਜਿਹੜਾ ਬਣਾਉਣ ਦਾ ਕੰਮ ਪੰਜਾਬ ਸਰਕਾਰ ਦਾ ਹੈ। ਜੇ ਕੇਂਦਰ ਨੇ ਨਾ ਰੋਕੇ ਨੇ ਤਾਂ ਜੇ ਪੰਜਾਬ ਸਰਕਾਰ ਹਮਾਇਤੀ ਬਣਦੀ ਹੈ ਤਾਂ ਘੱਟੋ ਘੱਟ ਉਹਨਾਂ ਸੜਕਾਂ ਦੀ ਰਿਪੇਅਰ ਜਿਹੜੀ ਹੈ ਜ਼ਰੂਰ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਜਿਹੜੀ ਹੈ ਕਿਤੇ ਨਾ ਕਿਤੇ ਰਾਹਤ ਜਿਹੜੀ ਦਿੱਤੀ ਜਾ ਸਕੇ। ਕੈਮਰਾ ਪਰਸਨ ਅਨਮੋਲ ਦੇ ਨਾਲ ਗੁਰਪ੍ਰੀਤ ਧੀਮਾਨ, ABP Sanjha, Shambhu border.